ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ।
ਭੂਆ ਦਾ ਹੀ ਪਤਾ ਲੱਗ
ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਨੌ ਵੱਜਣ 'ਚ ਦਸ ਮਿੰਟ ਬਾਕੀ ਨੇ, ਦਸ ਮਿੰਟ ਰਹਿੰਦੇ ਨੇ ਤੇ ਬਾਕੀ ਕੰਮ ਧੰਦੇ ਆਪਾਂ ਨੇ ਕਰ ਲਏ ਨੇ। ਅੱਜ ਮਸ਼ੀਨ 'ਚ ਕੱਪੜੇ ਇਸ ਕਰਕੇ ਨਹੀਂ ਪਾਏ, ਮੈਂ ਮਾੜੀ ਧੁੰਦ ਢਲੀ ਹੋ ਜਾਂਦੀ ਹੈ, ਜਿਉਂ ਜਿਉਂ ਦਿਨ ਚੜ੍ਹਦਾ ਜਿਉਂ ਜਿਉਂ ਧੁੰਦ ਜ਼ਿਆਦਾ ਪੈਂਦੀ ਹੈ।
ਤੇਰਾ ਪੁੱਤ।
ਅੱਜ ਤਰੀਕ ਹੈਗੀ ਹੈ ਜੀ ਚਾਰ, ਚਾਰ ਤਰੀਕ ਹੈਗੀ, ਨਵੇਂ ਸਾਲ ਚੜ੍ਹੇ ਨੂੰ ਚਾਰ ਦਿਨ ਹੋ ਗਏ ਅੱਜ। ਤੇ ਜਿੱਦਾਂ ਨਵਾਂ ਸਾਲ ਚੜ੍ਹਿਆ ਧੁੰਦ ਠੰਡ ਜਾਰੀ ਜਾਰੇ ਪੈ ਰਹੀ ਹੈਗੀ। ਤੇ ਮੈਂ ਅੰਦਰ ਰਸੋਈ 'ਚ ਪੋਚਾ ਲਾ ਦਿੱਤਾ, ਸਰਦਾਰ ਜੀ ਰੋਟੀ ਖਾ ਰਹੇ ਨੇ, ਬੀਬੀ ਬਣਾ ਰਹੀ ਹੈ, ਗੁਰਮਨ ਬਿਸਤਰੇ 'ਚ ਬੈਠੀ ਹੈਗੀ। ਤੇ ਠੰਡ ਆ, ਮੈਂ ਇਹਨਾਂ ਨੂੰ ਠੰਡ ਕਰਕੇ ਪੋਚਿਆਂ ਨੂੰ ਨਹੀਂ ਕਹਿੰਦੀ ਹੈਗੀ, ਮੈਂ ਕਿਹਾ ਚੱਲ ਠੰਡ ਆ, ਕਰ ਲਾਂਦੇ ਆਰਾਮ, ਹਨਾ, ਸਾਰੀ ਉਮਰ ਧੰਦੇ ਕਰਨੇ ਨੇ। ਹਾਲੋਂ ਦੀ ਭਾਜੀ ਹੈ, ਇੱਕ ਮੂੰਗੀ ਦੀ ਦਾਲ ਹੈ, ਜੋ ਵੀ ਜਿਹਨੇ ਖਾਣੀ ਉਹ ਖਾ ਲਓ, ਦਾਲ ਖਾਣੀ ਹੈ ਜਿਹਨੇ ਦਾਲ ਖਾ ਲਓ।
ਕੱਖ ਖਾਣੇ ਨੇ ਕੱਖ ਖਾ ਲਓ,
ਹੈ ਤਾਂ ਅਹ, ਕੱਖ ਥੋੜੂ ਹੁੰਦੇ ਨੇ, ਮੇਥੇ ਨੂੰ ਫਿਰ ਕੱਖ ਬਣਾ ਤੇ ਤੁਸੀਂ ਤਾਂ ਮੇਥੀ ਵੀ ਕੱਖ ਬਣਾ ਤੇ।
ਕਾ ਕਾਈ ਆ ਸਾਰਾ ਪੱਠੇ।
ਫਿਰ ਹੁਣ ਜੇ ਹੁਣ ਸਾਗ ਆ ਉਹ ਵੀ ਕੱਖ ਬਣਾ ਤੇ, ਹਾਲੋਂ ਦੀ ਭਾਜੀ ਵੀ ਕੱਖ ਬਣਾ ਤੇ, ਜੇ ਹੁਣ ਮੇਥੇ ਵਾਲੀ ਰੋਟੀ ਪਕਾਵਾਂਗੇ ਫਿਰ ਉਹ ਵੀ ਕੱਖਾਂ ਵਾਲੀਆਂ ਰੋਟੀਆਂ ਹੋ ਜਾਣਗੀਆਂ।
ਖਾ ਲਾ ਲਾ।
ਸੱਚ ਮੇਥੇ ਵਾਲੀਆਂ ਰੋਟੀਆਂ ਨੂੰ ਕਾਲੋ ਕਿੰਨੇ ਦਿਨ ਹੋ ਗਏ।
ਬਣਾ ਲਾਂਗੀ,
ਕੱਖਾਂ ਵਾਲੀਆਂ ਰੋਟੀਆਂ ਬਣਾ ਲਓ।
ਮੇਥੇ ਵਾਲੀਆਂ ਰੋਟੀਆਂ।
ਕੱਲ ਨੂੰ ਮੇਥਿਆਂ ਦੀ ਰੋਟੀ ਬਣਾਵਾਂਗੇ ਤੜਕੇ। ਆਖਰ ਥੋੜੀ ਦਾਲ ਬਣਾ ਲਾਂਗੇ ਬਸ। ਪਾਣੀ ਹੱਥੀਆਂ ਬਣਾਊ ਮੈਂ ਤਾਂ।
ਨਹੀਂ।
ਘਿਓ ਘੂ ਨੀ ਬਣਾਉਂਦੀ, ਘਿਓ ਨੀ ਮੈਂ
ਨਹੀਂ।
ਹਨਾ ਹਰਕੀਤ?
ਕਿਵੇਂ ਮਰਜ਼ੀ ਲਾ ਲਿਓ ਮਤਾ,
ਨਾ ਮੈਂ ਤਾਂ ਪਾਣੀ ਹੱਥੀਂ ਬਣਾਉਂਗੀ। ਸਵਾਦ ਦੇਖੀ ਕਿੰਨੇ ਮਾਖਣੀ ਧਰ ਧਰ ਉੱਤੇ ਇੰਨੇ ਸਵਾਦ ਲੱਗਣਗੇ ਪਾਣੀ ਹੱਥੀਆਂ।
ਜਿਵੇਂ ਖਾਣੀਆਂ ਨੇ ਲਾ ਲਿਓ ਭਾਈ।
ਮਾਖਣੀ ਬਣਾ ਲਾਂਗੇ ਥੋੜੀ ਜਿਹੀ। ਬੜਾ ਜੀ ਕਰਦਾ ਉਹਨਾਂ ਨੂੰ ਖਾਣ ਨੂੰ, ਚੁੱਲ੍ਹੇ ਤੇ ਲਾਹੁੰ ਨਾਲੇ।
ਕੱਲ ਨੂੰ ਤਾਂ ਰੌਣਕ ਆ ਜਾਊਗੀ।
ਫਿਰ ਉਸ ਚੁੱਲ੍ਹੇ ਮੂਹਰੇ ਬਹਿ ਜਾਣਗੇ ਰੌਣਕ।
ਆਹੇ ਜੀ ਧੁੰਦ ਚੋਂ ਕੋਈ ਕੋਈ ਨਹੀਂ ਵਹਿੰਦੇ ਰੌਣਕ, ਉਹ ਤਾਂ ਅੰਦਰ ਫੜ ਫੜ ਬਿਠਾਉਣੇ ਪੈਣਗੇ ਤੇ ਨਹੀਂ ਭੱਜਣਗੇ ਕੱਚੇ ਵਿਹੜੇ ਨੂੰ।
ਭੱਜ ਲੈਣ ਦੇ ਆਪੇ, ਕੁਛ ਨੀ। ਅੱਜ ਬੰਨ ਟੁੱਟ ਗਈ।
ਇੱਕ ਸਾਡਾ ਨਹੀਂ ਅਕਲ ਕਰਨੀ ਆਉ।
ਮੈਨੂੰ ਐ ਨਹੀਂ ਸਮਝ ਆਉਂਦੀ, ਗਿੱਲਾ ਤਾਂ ਪਿਆ ਇੱਥੇ, ਪੁੱਛਣ ਕੀ ਹੈ?
ਹਾਂ, ਆ ਕੇ ਗਿੱਲੇ ਨੂੰ ਕੀ ਆ
ਚੱਲ ਅੰਦਰ ਤਾਂ ਮੰਨੀਏ ਗੱਲ ਆ, ਬਾਹਰ ਤਾਂ ਤੇਲ ਪੈ ਕੇ ਗਿੱਲਾ ਹੀ ਪਿਆ ਇਹ।
ਫਿਰ? ਹੁਣ ਜਿਹੜਾ ਹੁਣ ਰੇਤਾ ਗਾ ਇਹ ਹੁਣ ਬੁਰਾ ਲੱਗਦਾ ਗਾ ਗਿੱਲੇ ਥਾਵੇਂ, ਇਹ ਪੋਚੇ ਨਾਲ ਸਾਰਾ ਲੈ ਜੂ। ਮੈਂ ਬਾਹਲਾ ਗਿੱਲਾ ਨਹੀਂ ਕਰਦੀ, ਮੈਂ ਤਾਂ ਨਿਚੋੜ ਕੇ ਦੱਬ ਕੇ ਫੇਰ ਪੋਚਾ ਲਾਉਣੀ ਆ, ਰੇਤਾ ਰਾਵਾ ਸਾਰਾ ਨਾਲ ਲੱਗ ਜੂ ਲੀਰ ਦੇ।
ਲੈ ਮੈਂ ਤੇਰੀ ਰੋਟੀ ਫਿਰ।
ਲੈ ਦੇ
ਗਰਮ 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 ਗਰਮ।
ਹਜੇ ਮੱਝਾਂ 'ਚ ਜਾਣਾ, ਕੱਪੜੇ ਧੋਣੇ ਨੇ, ਕੰਮ ਬਹੁਤ ਪਿਆ ਗਾ।
ਸਬਜ਼ੀ ਲਾ ਦੇ।
ਹਾਂ, ਜਿਹੜਾ ਰੇਤਾ ਰਾਵਾ ਜਿਹਾ ਪੈਰਾਂ ਨਾਲ ਆਇਆ, ਮਾਂਜਣਾ ਸਮਝਿਆ ਨਹੀਂ ਆਉਂਦਾ, ਇਹ ਪੋਚੇ ਨਾਲ ਲੱਗ ਜਾਣਗੇ। ਗਿੱਲੇ ਤਾਂ ਉੱਤੀ ਜੰਮੀ ਜਾਂਦਾ।
ਬਸ ਬਸ।
ਬਚਾਰੀ ਗੱਡੀ ਦਾ ਤਾਂ ਤੁਹਾਨੂੰ ਤਰਸ ਨਹੀਂ ਆਉਂਦਾ?
ਮਰ ਜੂਗਾ ਬਸ।
ਕੀ ਹੋ ਗਈ ਨੀ?
ਹਾਂਜੀ, ਗੱਡੀ ਦਾ ਤਰਸ ਨਹੀਂ ਆਉਂਦਾ ਤੁਹਾਨੂੰ?
ਹਾਂ। ਕਿਵੇਂ?
ਬਾਹਰ ਹੀ ਖੜੀ ਹੈ। ਲੋ ਜੀ, ਹੁਣ ਪ੍ਰਭਲੀਨ ਆ ਗਈ।
ਕੁੱਤੇ ਵਾਂਗੂ।
ਆਦਰ ਦੇ ਦੰਦ ਠੇਕ ਆਏ। ਅੱਜ ਸ਼ਨੀਵਾਰ ਹੈ, ਉਹਦੇ ਦੰਦ ਠੇਕ ਆਏ ਤੇ ਇਹਦੀ ਮੰਮੀ ਆਊਗੀ ਆਥਣੇ, ਕਹਿੰਦੀ ਉਹਦੀ ਆਉਂਦੇ ਨਹੀਂ ਹੁੰਦੇ, ਇਹਦਾ ਡੈਡੀ ਛੱਡ ਕੇ ਜਾਊ ਆਥਣੇ, ਕੋਈ ਇਹਨਾਂ ਨੂੰ ਕੰਮ ਹੋਊਗਾ ਹਨਾ। ਤੇ ਇਹ ਇਹਦੀ ਮੰਮਾ ਮਾਨਤ ਆਦੂ ਉਹ ਆਥਣੇ ਆਊ। ਤੁਸੀਂ ਕੀ ਕਹਿੰਦੇ ਹੁੰਦੇ ਘਰੇ ਆਦਰ ਨੂੰ? ਆਦੂ।
ਆਦਾ ਆਦਾ
ਅਸੀਂ ਆਦੂ ਕਹਿੰਦੇ ਹੁੰਦੇ ਆ, ਆਦਾ ਆਦਾ।
ਆਦਾ।
ਇਹ ਤਾਂ ਦੋ ਤੀ ਆਈ ਨਹੀਂ ਤੇ ਨਾਨੀ ਨੇ ਨਗੋਚ ਕੱਢੀ ਨਹੀਂ, ਕਹਿੰਦੀ ਮੈਨੂੰ ਟੋਪਾ ਨਹੀਂ ਸੋਹਣਾ ਲੱਗਦਾ। ਲੈ ਟੋਪਾ ਕਾਹਤੋਂ ਨਹੀਂ ਸੋਹਣਾ ਲੱਗਦਾ? ਆਏ ਬੇਬੇ, ਕਾਹਤੋਂ ਨਹੀਂ ਸੋਹਣਾ ਲੱਗਦਾ?
ਨਾ ਸੋਹਣਾ ਲੱਗਦਾ ਐਵੇਂ ਜਿਵੇਂ ਕਸ਼ਮੀਰੀ ਬਰਫ਼ ਜਿਹੀ ਫਿਰਦੇ।
ਇਹ ਸੋਹਣਾ ਲੱਗਦਾ, ਇੰਨਾ ਸੋਹਣਾ ਹੈਗਾ ਤਾਂ।
ਹੈਂ?
ਉਹ ਹੁੰਦੇ ਨੀ ਆਏ ਬਹੂ ਜੇ ਚਾਹ ਤੋੜ ਦਿੰਦੇ ਨੇ ਸ਼ਾਮ ਚ।
ਹਾਂ ਹਾਂ,
ਆਈ ਨੇ।
ਅੱਜ ਠੰਡ ਬਾਹਲੀ ਆ, ਖਾਨੇ ਚ ਵਾੜ ਤੇ ਠੰਡ ਨੇ।
ਮੈਨੂੰ ਸਾਰੇ ਕਹਿੰਦੇ ਨੇ, ਦੇਖਿਆ ਜਾ ਮੈਂ ਟਿੱਕੇ ਬਹਿ ਗਿਆ ਲਾਜਮ ਦੂਰੋਂ ਬਿੱਲਾ ਬੈਠਾ ਹੁੰਦਾ। ਮੈਨੂੰ ਸਾਰੇ ਕਹਿੰਦੇ ਨੇ।
ਬਿੱਲਾ ਤਾਂ ਹੈਗਾ।
ਮਾਣ ਤੇ ਲੈ ਲੈ ਨੀ ਟੋਪੀ ਸਿਰ ਤੇ।
ਹੂੰ, ਇਹੀ ਆ ਉਹਦੇ ਕੋਲੇ ਵੀ।
ਹੂੰ, ਅੱਛਾ ਜੀ।
ਆਦਰ ਕੋਲ ਕਹੀ ਜੀ।
ਇਹ ਤਾਂ ਜੇ ਮੇਰੇ ਅੱਜ ਮੈਂ ਵੀ ਲੈ ਲਾ ਹਨਾ।
ਆਦਰ ਕੋਲ ਤਾਂ ਦੂਸਰੀ ਆ।
ਤੈਨੂੰ ਤਾਂ ਆਰਾਮ ਦਾ ਹੀ ਦਾ ਕੰਨ ਠਰਨਾ ਬਾਤ ਆ।
ਹਾਂ, ਗੋਹਾ ਸਿੱਟਣ ਵੇਲੇ ਉਹ ਜਿਹੜੇ ਆ ਲੱਡੂ ਜਿਹੇ ਨੇ ਉਹ ਤੋੜਦਾ।
ਨਾ ਦੂਸਰੀ ਬਿਨਾਂ ਲੱਡੂ ਤੋਂ ਮਿਲਦੀ।
ਬਿਨਾਂ ਲੱਡੂਆਂ ਤੋਂ ਵੀ ਹੁੰਦੀ ਹੈ।
ਹੋਰ ਸੱਚੀ ਬੱਠਲ ਹੀ ਧਰ ਲੈ।
ਆਦਰ ਕੋਲੇ ਬਸ ਦੂਸਰੀ ਆ ਉਹ।
ਨਹੀਂ, ਇਹ ਤਾਂ ਇੰਨੂ ਦਾ ਕੰਮ ਕਰਦੇ ਤਿੰਨੇ।
ਆਦਰ ਕੋਲੇ ਵੀ ਇਹੀ ਜਿਹੀ ਆ, ਪਰ ਥੋੜੀ ਅਲੱਗ ਆ।
ਇਹਨੂੰ ਤਾਂ ਮੈਂ ਕਦੇ ਲੈਤਾ ਨੀ। ਇਹਨਾਂ ਨੇ ਇੱਕ ਉਹ ਦੂਜੀਆਂ ਲਿਆਂਦੀਆਂ ਨੇ ਬੋਦੇ ਜਿਹੇ ਵਾਲੀਆਂ।
ਖੰਡ ਪਾਠ ਤੇ ਕਿਹੜੇ ਸੂਟ ਪਾਉਂਗੀ?
ਕਹੇ ਜਿਹਾ ਪਾਏ ਸਾਰਿਆਂ ਨੇ ਮਿਲਾਈ ਇੱਕੋ ਹੀ ਟੀਮ ਹੋ ਜੂ। ਗੁਰਲੀਨ ਨੇ ਵੀ ਉਹ ਕਰਾਇਆ ਵੈਲਵਟ ਦੀ ਫਰਾਕ।
ਹਾਂ।
ਮੈਂ ਵੀ ਵੈਲਵਟ ਸੋਨਾ ਵੀ ਦਿੱਤਾ ਉਹ ਤਾਂ।
ਅੱਛਾ, ਤੇ ਉਹ ਜਿਹਾ ਫਿਰ ਮੈਨੂੰ ਵੀ ਕਰਾ ਦਾਂਦੀ ਇੱਕ, ਠੰਡ ਤੇ ਮੈਂ ਵੀ ਪਾ
ਦਾਦੀ ਸੋਨਾ ਦੇ ਕੇ ਆਈਏ।
ਨਾ, ਉਹ ਤਾਂ ਭੀਖੀ ਲੈ ਕੇ ਕਹਿ ਕੇ ਆਇਆ ਸੀ।
ਲਾਂਦੀ। ਪੀਖੀ ਸੋਹਣਾ ਦੇਖਿਆ। ਤੇਰੀ ਮੰਮੀ ਨੇ ਕਿੱਥੇ ਸਿਲਾਈ ਕਰਾਈ ਪਤਾ ਨਹੀਂ।
ਕੁਛ ਨਹੀਂ ਪਤਾ ਹੁੰਦਾ ਮੈਨੂੰ ਸੂਟਾਂ ਬਾਰੇ ਤਾਂ ਇੰਨਾ।
ਅੱਛਾ, ਤੇਰੇ ਵਾਲ ਤੇਰੇ ਸੂਟ ਦਾ ਤੇਰੇ ਵਰ ਪਤਾ। ਮੈਂ ਮੇਰੇ ਧੀਆਂ ਤਾਂ ਵਿਚਾਰੀਆਂ ਨੇ ਪਤਾ ਨਹੀਂ ਆਉਣਗੇ ਸੂਟ, ਪਤਾ ਨਹੀਂ ਕਿਵੇਂ ਆਉਣਗੇ।
ਸਾਡੇ ਆਉਣਗੇ ਕਿ ਨਾ ਸੂਟ ਅੱਜ?
ਆਉਣਗੇ।
ਮੈਂ ਕੀ ਜਾਣੇ ਰੱਖਿਆ, ਮੈਂ ਬੁਟੀਕ ਖੋਲਦੀ ਆ।
ਬੁਟੀਕ। ਹਾਂ।
ਤੇਰੀ ਮੰਮੀ ਤਾਂ ਖੋਲਦੀ ਆ।
ਤੇ ਮੈਨੂੰ ਪਤਾ ਨਹੀਂ, ਉਹਦਾ ਫੋਨ ਤੇ ਹੀ ਐਂ ਕਰਦੀ ਰਹਿੰਦੀ ਬਸ ਸਾਰਾ ਦਿਨ।
ਫਿਰ ਹੋਰ ਉਹਨੂੰ ਕੰਮ ਨਹੀਂ ਕੋਈ, ਵਿਹਲੀ ਫੋਨ ਤੇ ਲੱਗੀ ਰਹਿੰਦੀ।
ਨਹੀਂ,
ਹੂੰ, ਕਿ ਕੰਮ ਵੀ ਆ?
ਆ ਕੌਣ ਹੈ?
ਜੰਮੀ ਕੰਮ ਨਹੀਂ, ਵਿਹਲੀ ਰਹਿੰਦੀ ਆ, ਤਾਂ ਹੀ ਤਾਂ ਮੋਟੀ ਹੋਈ ਜਾਂਦੀ ਹੈ।
ਕੰਮ ਆ।
ਧੁੱਪ ਨਿਕਲਿਆ ਹੀ ਬਾਅਦ ਦੁਪਹਿਰ, ਪਿਛਲਾ ਪਹਿਰ ਹੋ ਗਿਆ ਤੇ ਆਪਾਂ ਕੱਟਦੇ ਹਾਂ ਸਬਜ਼ੀ, ਪੱਤ ਗੋਭੀ, ਮਟਰ, ਆਲੂ। ਆਹ ਮਸਾਲਾ ਤਿਆਰ ਕੀਤਾ, ਧਨੀਆ ਚੀਰ ਲਿਆ। ਬੀਬੀ ਨੂੰ ਗੋਭੀ ਕੱਟਤੀ ਪਹਿਲਾਂ, ਹੁਣ ਮੈਂ ਵੀ ਲੱਗ ਗਈ ਨਾਲ। ਪਹਿਲਾਂ ਮੈਂ ਪ੍ਰੈਸ ਕਰਨ ਲੱਗ ਗਈ।
ਤੇ ਮਟਰ ਆਪਾਂ ਕੱਲ ਨੂੰ ਕਰਾਂਗੇ, ਕੁਛ ਉਹ ਚ ਪਾ ਲਾਂਗੇ ਥੋੜੇ ਘਾਣੇ। ਤੇ ਪਹਿਲਾਂ ਚਾਹ ਬਣਾ ਲਈ, ਹੁਣ ਚਾਹ ਬਣਾ ਲਈ। ਠੰਡ 'ਚ ਤਾਂ ਚਾਹ ਹੀ ਵਧੀਆ ਲੱਗਦੀ ਹੈਗੀ। ਤਾਰਾਂ ਕੱਪੜਿਆਂ ਨੇ ਭਰੇ ਫਿਰ ਪਾਸੇ ਪਲਟਣ ਵਾਲੇ ਪਏ ਨੇ ਉਹਨਾਂ ਦੇ, ਸੁੱਕ ਜਾਣਗੇ।
ਕੋਈ ਘੈਂਟ ਗੇਮ
ਆਪਾਂ ਸਬਜ਼ੀ ਬਣਾ
ਮੇਰੀ ਕੋਟੀ ਜਿੱਥੇ ਪਾਤੀ ਧੋ ਕੇ ਧੋਤੀ ਪਾਵੀ ਨਾ ਗੁਰਮਨ, ਮੇਰੀ ਕੋਟੀ ਮੰਜੂ ਤੇ ਪਾ ਕੇ ਪੁੱਤ ਕੋਠੇ ਤੇ ਸੁੱਕ ਜੂ।
ਉਹ ਤਾਰਤੀ। ਉਹ ਤੇ ਹਵਾ ਨਹੀਂ ਪੈਂਦੀ, ਤਾਰ ਤੇ ਹਵਾ ਪੈਂਦੀ ਹੈ, ਸੁੱਕ ਜੂ।
ਉਹ ਤਾਂ ਸਾਵੇਂ ਪਈ ਹੈ ਜਮੀ।
ਸਾਹ ਹੁਣ ਆ ਗਈ, ਹਵਾ ਨਾਲ ਉਹ ਹੋ ਗਈ।
ਜੇ ਪਾ ਕੇ ਉਹ ਖੰਡ ਇੱਕ ਜਣੀ।
ਉਹ ਤਾਂ ਉਹ ਤੀ ਮੈਂ ਤਾਂ ਉੱਥੇ ਪਾਈ ਬਾਂਜੀ ਜੀ ਕੋਲੇ।
ਉਹ ਤਾਂ ਸੁੱਕ ਜੂਗੀ, ਫਿਰ ਮੈਂ ਥੋੜੇ ਦਿਨ ਸਰਦਾ ਨਹੀਂ।
ਆਈ ਤਾਂ ਜੰਗਲੇ 'ਚ ਹਵਾ ਨਹੀਂ ਲੱਗਦੀ।
ਅੰਦਰ ਲੱਗੂ ਮੋਗੇ ਚ ਹੈਗੀ, ਦੋ ਦਿਨਾਂ 'ਚ ਸੁੱਕ ਜੂ।
ਮੈਂ ਆ ਪਾ ਲਈ ਅੱਜ। ਬਹੁਤ ਨੇ ਆਲੂ
ਹੋਰ ਅੱਧ ਤੋਂ ਤਾਂ ਜ਼ਿਆਦੇ ਹੋ ਗਏ, ਜ਼ਿਆਦਾ ਹੀ ਹੋਣਗੇ ਇੰਨੇ।
ਨਾ ਉਹ ਕਰਾਂ ਫਿਰ ਆ ਨਾ ਸਿੱਲਾ
ਹੋਰ ਬਸ ਆਹ ਤਾਂ ਛਿੱਲ ਲੈ ਜਿਹੜਾ ਬਾਡਾ ਲਾ ਲਿਆ।
ਖਰਾਬ ਨਾ ਹੋ ਜਾਵਾਂ ਫਿਰ।
ਇਹ ਤਾਂ ਬਾਬਾ ਨੇ ਵੀ ਨਹੀਂ ਆਉਣਾ ਕੱਲ ਨੂੰ।
ਮੰਮੀ, ਮੇਰੀ ਲੋਨ ਲਿਆ ਦੋ।
ਜਾਨੀ ਆ ਪੁੱਤ, ਮਟਰ ਕਢਾਵੇ ਨਾਲ ਆ ਜਾ।
ਆਉਣੀ। ਕੱਢੇ ਘੱਟ ਜਾਣਗੇ, ਖਾਦੇ ਚੱਲ ਜਾਣਗੇ।
ਆ ਜਾ ਬੁਗਲੀ, ਆ ਜਾ,
ਇਹ ਤਾਂ ਲੱਪਾ ਭਰ ਭਰ ਬਲ ਬੀਬਾ, ਮੈਂ ਤੁਹਾਨੂੰ ਗੱਲ ਦੱਸਦਾ, ਪਹਿਲਾਂ ਦੋ ਤਾਂ ਆਪਣੀਆਂ ਕੁੜੀਆਂ ਹੋ ਗਈਆਂ, ਤੀਜੀ ਆਮਣੀ ਦੀ ਹੋ ਗਈ। ਬੀਬੀ ਨੇ ਨਾ ਇੱਕ ਮੁੱਠੀ ਮਟਰ ਕੱਢੇ, ਉਹਦਾ ਇਹਦਾ ਆ ਗਿਆ ਫੋਨ ਬੀਬੀ ਦਾ। ਬੀਬੀ ਤਾਂ ਫੋਨ ਤੇ ਗੱਲ ਕਰਨ ਲੱਗੀ, ਝਪੁੱਟ ਮਾਰ ਕੇ ਲੈ ਗਈਆਂ ਤਿੰਨੇ, ਹਟਾਈਆਂ ਨਾ ਹਟਣ, ਝਪੁੱਟ ਮਾਰ ਕੇ ਲੈ ਗਈਆਂ।
ਆ ਜਾ। ਹੁਣ ਤਾਂ ਮੈਂ ਮਾਨ ਤਾਂ ਉਹਨੂੰ ਨਾਲ ਲਾਉਣੇ ਪਰ ਆ ਜਾ ਬੱਬੂ।
ਮੈਂ ਹੱਥ ਤੋਂ
ਧੋਇਆ ਆ ਭਾਂਡੇ ਤੇ ਰੱਖ ਉੱਤੇ ਆ ਦੋਨੇ ਲੈ।
ਭਾਂਡੇ ਵੀ ਲੈ ਜਾ ਪੁੱਤ, ਆਹ ਚੱਕ ਕੇ ਲੈ ਜਾ, ਮੈਂ ਮਾਂਜਦੀ ਆਂ। ਪਹਿਲਾਂ ਮੈਂ ਆਹ ਮਹਾਂ ਬੈਠੀ ਬੈਠੀ ਆਲੂ ਛਿੱਲਦਾ। ਲੋ ਜੀ, ਆਪਣੀ ਸਬਜ਼ੀ ਹੈ ਜਿਹੜੀ ਬਣ ਗਈ। ਹੁਣ ਕੰਨਾਂ ਤੇ ਹੱਥ ਧਰਦੀ ਐ, ਟੋਪੀ ਨਹੀਂ ਲੈ ਕੇ ਆਈ।
ਅੰਦਰ ਬੈਠੀ ਸੀ ਮੈਂ ਤਾਂ, ਉੱਥੇ ਕਿਹੜਾ ਹਵਾ ਚੱਲਦੀ ਆ?
ਟੋਪੀ ਲੈ ਕੇ ਆਉਣੀ ਸੀ ਪੁੱਤ ਬਾਹਰੇ। ਸਬਜ਼ੀ ਬਣ ਗਈ ਆ, ਧਨੀਆ ਆਪਾਂ ਧੋ ਕੇ ਪਾ ਦੇਵਾਂਗੇ।
ਹਵਾ ਹੀ ਬਾਹਰ ਚੱਲਦੀ ਆ।
ਤੇ ਸਬਜ਼ੀ ਬਣਾਈ ਮਟਰ, ਆਲੂ, ਪੱਤ ਗੋਭੀ। ਤੇ ਅੱਜ ਆਉਣਾ ਜੀ ਆਪਣੇ ਰਿਸ਼ਤੇਦਾਰਾਂ ਨੇ, ਤੇ ਪ੍ਰਭਲੀਨ ਆ ਗਈ, ਪ੍ਰਭਲੀਨ ਦੀ ਮੰਮਾ ਤੇ ਉਹਦੇ ਡੈਡੀ। ਤੇ ਹੁਣ ਸਾਢੇ ਚਾਰ ਹੋ ਗਏ ਨੇ, ਉਹ ਆਉਣਗੇ ਲੋਹੜੀ ਦਾ ਸੱਦਾ ਪੱਤਰ ਦੇਣ, ਤੇ ਨਾਲੇ ਆਪਦਾ ਜਿਹਨੂੰ ਕਹਿਣਾ ਹੈ ਨਾ ਕਹਿਣਾ ਆਉਣਗੇ।
ਧਨੀਆ ਨਹੀਂ ਪਾਉਣਾ ਸੀ ਵਿੱਚ।
ਧਨੀਏ ਤੋਂ ਬਿਨਾਂ ਤਾਂ ਵਧੀਆ ਨੀ, ਮੈਂ ਤਾਂ ਹੋਰ ਤੋੜ ਦਿੱਤੀ ਹਜੇ, ਮੈਂ ਕਿਹਾ ਹੁਣ ਮੈਨੂੰ ਲੇਟ ਹੋਈ ਜਾਨੀ ਆ। ਕੱਲ ਨੂੰ ਆਪਣੇ
ਹਰ ਇੱਕ ਚੀਜ਼ 'ਚ ਹਰਾ ਹਰਾ ਜਿਹਾ ਪਾ ਲੈਂਦੇ ਹੋ।
ਕੱਲ ਨੂੰ ਹੈਗਾ ਜੀ ਆਪਣੇ ਨਗਰ ਕੀਰਤਨ, ਮਹਾਰਾਜ ਦਾ ਸਵਾਗਤ ਕਰਾਂਗੇ ਆਪਾਂ ਹਨਾ।
ਹੂੰ।
ਤੇ ਲੋ ਜੀ, ਆਪਣੀ ਸਬਜ਼ੀ ਸੇਕਤੀ ਪਈ ਰਹੂਗੀ ਕਿਉਂਕਿ ਗਰਮ ਰਹੂਗੀ ਹਨਾ। ਬਣਾ ਤਾਂ ਮੈਂ ਉਹ ਬਿਜਲੀ ਵਾਲੇ ਚੁੱਲ੍ਹੇ ਤੇ ਵੀ ਲੈਂਦੀ, ਪਰ ਮੈਂ ਸੇਕ ਲਏ ਹਨਾ। ਤੇ ਜਦੋਂ ਲਾਹੁਣ ਦਾ ਟਾਈਮ ਆ ਹੁੰਦਾ ਗਾ, ਉਦੋਂ ਧੁੱਪ, ਜਦੋਂ ਕੱਪੜਿਆਂ ਨੂੰ ਉਦੋਂ ਧੁੱਪ ਨਿਕਲ ਆਉਂਦੀ ਹੈਗੀ। ਤੇ ਹੁਣ ਆਪਾਂ ਲਾਉਣੇ ਸੁੱਕੇ ਸੁੱਕੇ ਕੱਪੜੇ, ਤੇ ਪ੍ਰੈਸ ਕਰਨ ਵਾਲੇ ਵੀ ਬਹੁਤ ਹੋ ਜਾਂਦੇ ਨੇ ਕਿਉਂਕਿ ਰੋਜ਼ ਦਾ ਜਾਣਾ ਆਉਣਾ ਹਨਾ, ਰੋਜ਼ ਦਾ ਨਿੱਤ ਦਾ ਜਾਣਾ ਆਉਣਾ ਗਾ, ਕਿਸੇ ਨੇ ਕਿੱਧਰ ਨੂੰ ਜਾਣਾ, ਕਿਸੇ ਨੇ ਕਿੱਧਰ ਨੂੰ ਜਾਣਾ। ਸਰਦਾਰ ਜੀ, ਹਾਏ ਸਰਦਾਰ ਜੀ ਆਹ ਪੱਗ ਦਾ ਖੜਾ ਨੀ ਛੱਡਦੇ, ਜਿੱਥੇ ਵੀ ਜਾਂਦੇ ਨੇ ਇਹ ਪੱਗ ਵੱਧ ਬੰਨ੍ਹਦੇ ਨੇ। ਆਹ ਤਾਂ ਕੋਠੇ ਤੇ ਲੈ ਕੇ ਜਾਊਂ, ਪ੍ਰੈਸ ਕਰੂੰਗੀ, ਸੁੱਕੇ ਪਏ ਨੇ। ਆਹ ਬੀਬੀ ਦੇ ਵੀ ਸੁੱਕ ਗਏ, ਬੀਬੀ ਵੀ ਸੁੱਕ ਗਈ ਪਈ। ਆਹ ਸੁਖਮਨ ਦਾ ਟੌਪ ਵੀ ਸਲਾਬਾ ਹੈ, ਆਹ ਮੇਰਾ ਸਟਾਲ ਵੀ ਸੁੱਕ ਗਿਆ। ਨਾ ਕੋਈ ਸਹਿਰੇ ਸੁੱਕਦੇ ਨੇ, ਨਾ ਕੁਛ ਹੋਰ। ਔਰ ਤੇਰੀ ਆਹ ਪੈਂਟ ਤਾਂ ਚਾਰ ਦਿਨਾਂ ਸੁੱਕੂਗੀ, ਕਹਿੰਦੇ ਤਾਂ ਬਿੰਦ ਕੁ ਹੋਰ ਹਵਾ ਲੱਗ ਜਾਣਗੇ ਹਨਾ, ਤੇ ਵੱਧ ਗਿੱਲੇ ਨੇ, ਹੋਰ ਹਵਾ ਦੀ ਨਿਕਲ ਜਾਣਗੇ ਇਹਨਾਂ ਤੋਂ। ਮੇਰੀ ਕੋਟੀ ਉਧਰ ਪਈ ਆ, ਉਹ ਵੀ ਚੱਕ ਚੱਕ ਕੇ ਤਾਰ ਤੇ ਪਾਉਣੀ ਆ ਮੈਂ। ਆਮੀ ਆਊਗੀ, ਪਤਾ ਨੀ ਕਦੋਂ ਕੁ ਆਊਗੀ। ਮੈਂ ਫੋਨ ਕੀਤਾ, ਗਏ ਹੋਏ ਨੇ ਗਾਹਾਂ, ਉਹ ਬਰਨਾਲੇ ਗਏ ਹੋਏ, ਬਰਨਾਲੇ ਤੋਂ ਆ ਕੇ ਆਉਣਗੇ। ਸਬਜ਼ੀ ਸੁਬਜੀ ਆਪਾਂ ਨੇ ਬਣਾ ਲਈ। ਤੈ ਮਾਰਦਾ ਪੱਗ ਦੀ। ਚਲੋ ਜੀ, ਆਪਾਂ ਮਿਲਦੇ ਤੁਹਾਨੂੰ ਬਾਅਦ ਚ। ਮੈਂ ਤੈਅ ਮਾਰਦਾ ਕੱਪੜੇ ਸੁੱਕਣੇ ਪਾ ਲਾਂ ਜਿਹੜੇ ਮਾੜੇ ਮੋਟੇ ਗਿੱਲੇ ਰਹਿੰਦੇ ਨੇਗੇ।
ਮੈਨੂੰ ਲੱਗਦਾ ਵੀ
ਅਸੀਂ ਬਾਜਰੇ ਦਾ ਆਟਾ ਵੀ ਲਿਆਉਣ ਲੱਗੇ।
ਲੋ ਜੀ, ਹਾਂ ਅਸੀਂ ਮਿਸਾਲ ਸੀ ਦੋਨੇ ਹੀ ਰਹੇ ਸੱਸ ਨੂੰ, ਹਾਂ ਰੋਟੀ ਆਮ ਨਹੀਂ ਖਾਣ ਵਾਲੀਆਂ ਬਾਜਰੇ ਦੇ ਆਟੇ ਵਾਲੀਆਂ।
ਨਹੀਂ, ਮੈਂ ਤਾਂ ਐਂ ਕਰਦੀ ਆ, ਮੈਂ ਤਾਂ ਮਿਕਸ ਹੀ ਕਰ ਲੈਂਦੀ ਆ, ਆਟਾ, ਆਹ ਕਣਕ, ਮੱਕੀ, ਬਾਜਰਾ।
ਹਾਂ ਹਾਂ,
ਪੋਲੀ ਪੋਲੀ ਰੋਟੀ ਬੜੀ ਸਵਾਦ ਬਣਦੀ ਆ।
ਅਸੀਂ ਤਾਂ ਦੋਨੇ ਹੀ ਰਹਿ ਜਾਣੇ ਸੱਸ ਨੂੰ, ਹਾਂ ਤਿੰਨੇ ਪਿਓ ਧੀ ਖਾਂਦੇ ਨਹੀਂ ਹੈਗੇ।
ਮੈਨੂੰ ਤਾਂ ਸਵਾਦ ਲੱਗਦੇ ਨੇ, ਮਿੱਠੀਆਂ ਹੁੰਦੀਆਂ ਨੇ।
ਮੈਨੂੰ ਤਾਂ ਆਪ ਬਾਹਲੀ ਮਿੱਠੀ ਮਿੱਠੀ ਰੋਟੀ ਕਿੰਨੀ ਵਧੀਆ ਲੱਗਦੀ ਆ, ਉਹ ਤਾਂ ਪੋਲੀ ਪੋਲੀ।
ਲੋ ਜੀ, ਤੁਹਾਡੇ ਕਮੈਂਟ ਆ ਰਹੇ ਸੀਗੀ ਵੀ ਤੁਸੀਂ
ਮੈਨੂੰ ਤਾਂ ਮੱਕੀ ਦੀ ਵੀ ਨੀ ਸਵਾਦ ਲੱਗਦੀ।
ਪਾਪੇ ਰੋਟੀ ਧਰ ਦੇ।
ਰੋਟੀ ਨਹੀਂ ਰਾੜ ਕੇ ਦਿਖਾਈ ਸਾਨੂੰ ਚੁੱਲ੍ਹੇ ਤੇ।
ਪਾਪੇ ਨੂੰ ਰੋਟੀ ਧਰੋ।
ਆਹ ਦੇਖੋ, ਰੋਟੀਆਂ ਬਹੁਤ ਸੋਹਣੀਆਂ ਰੜਦੀਆਂ ਨੇ। ਗੈਸ ਤੇ ਤਵਾ ਧਰ ਲੋ, ਤਵਾ ਵੀ ਟਿਕਦਾ ਇਹ ਤੇ,
ਰੋਟੀ ਧਰ ਦੇ।
ਧਰਦੀ ਆ ਧਰਦੀ ਆ ਮੈਂ ਰਾੜ ਕੇ ਧਰਦੀ ਆ ਤੱਤੀ ਜੀ।
ਤਵਾ ਵੀ ਟਿਕਦਾ ਹੈਗਾ ਇਹ ਤੇ। ਤੇ ਬਾਕੀ
ਮੈਂ ਬਸ ਲਿਆਵਾਂ।
ਇੱਥੋਂ ਹੋਰ ਪਾ ਲਓ ਪੁੱਤ ਚੱਪਣਾ ਕੋਈ ਨੀ।
ਆ ਇਸ ਤਰ੍ਹਾਂ ਰੜੀ ਜਾਂਦੀ ਹੈ। ਤਵਾ ਵੀ ਉਹਦੇ ਉੱਤੇ ਹੀ ਟਿਕਦਾ ਜਾਲੀ ਦੇ, ਜਾਲੀ ਨਾਲ ਮਿਲਦੀ ਹੈ ਸੌ ਰੁਪਏ ਦੀ।
ਅਮਾਨਤ ਦੀ ਜਮਾ ਏ
ਜਿਹਨਾਂ ਭੈਣਾਂ ਦੇ ਚੁੱਲ੍ਹਾ ਪਹਿਲਾਂ ਦਾ ਗਾ, ਇਹ ਜਾਲੀ ਸੌ ਰੁਪਏ ਦੀ ਭਾਂਡੇ ਵਾਲੀ ਦੁਕਾਨ ਤੋਂ ਮਿਲ ਜਾਂਦੀ ਹੈ।
ਉਹ ਕੀ ਹੋਈ ਜਾਂਦਾ ਉਹਨੂੰ ਮੁੰਡੇ ਨੂੰ?
ਨਹੀਂ, ਤੂੰ ਹੀ ਨਹੀਂ ਅਮਾਰਾ ਦੀਦੀ ਕੀ ਕੁਮਾਰ
ਇਹ ਸਾਰਿਆਂ ਨੂੰ ਗੁੰਮਣ ਕਹਿੰਦੀ ਐ।
ਹੁਣ ਵੀ ਘੁੰਮਣ ਗਈ ਜਾਂਦੀ ਹੈ।
ਹੁਣ ਵੀ ਗੁੰਮਣ ਕਹੀ ਜਾਂਦੀ ਹੈ, ਮੈਨੂੰ ਵੀ ਗੁੰਮਣ।
ਇਹਨੂੰ ਇਹ ਨਹੀਂ ਪਤਾ ਵੀ ਗੁਰਮਨ ਕਿਹੜੀ ਆ, ਸੁਖਮਨ ਕਿਹੜੀ ਆ।
ਮਨ ਤਾਂ ਮੇਰਾ ਨਾਮ ਕੀ ਆ?
ਭੱਜ ਗਈ ਲਾਈਟ ਹਨਾ,
ਹੂੰ, ਚੱਲ
ਸੁਖਮਨ।
ਲਾਈਟ ਭੱਜ ਗਈ।
ਕੀ ਹੈ?
ਲੈ ਹੁਣ।
ਗੁੰਮਨ।
ਮੇਰਾ ਕੀ ਆ?
ਤੇਰਾ ਨਾਮ ਗੁੰਮਨ ਤੇਰਾ।
ਠੀਕ ਹੈ।
ਮੇਰਾ
ਛੋਟਾ।
ਸੂਤਨ ਸੂਤਨ ਸੂਤਨ।
ਚੂਤਮ।
ਲੋ ਜੀ, ਲਾਈਟ ਵਗ ਗਈ, ਹੁਣ ਆਪਣਾ ਚੁੱਲ੍ਹਾ ਕਰਦੇ ਨੇ ਬੰਦ।
ਕੀ ਹੈ ਮੇਰਾ?
ਹੁਣ ਲੋਹੜੀ ਦਾ ਸੱਦਾ ਆ ਗਿਆ ਤੇ ਆਪਣੀ ਅੱਜ ਲੋਹੜੀ ਨੂੰ ਕਹਿਣ ਆਈ ਆ, ਅਸਲ ਅੱਜ ਕਹਿਣ ਆਈ ਹੈਗੀ।
ਰਾਤ ਰਹਿ ਕੇ ਕਹਿ ਕੇ ਜਾਊ ਸਮਾਰ ਕੇ, ਪੂਰੀ ਸੀ ਆਉਣਾ।
ਇੱਥੇ ਜਿਹੜੀਆਂ ਰਿਸ਼ਤੇਦਾਰੀਆਂ ਨੇ, ਇੱਥੇ ਬਾਹਲੀਆਂ ਰਿਸ਼ਤੇਦਾਰੀਆਂ ਨੇਗੀਆਂ ਲੈ ਜਦ ਮਿਲ ਜੂਗੀ ਇੱਕ ਰਾਤ।
ਔਖਾ ਹੋ ਜਾਂਦਾ ਹੈ। ਮਜਬੂਰ ਆ ਜਾ।
ਬਾਲ ਬੱਚਾ ਸਾਰਾ ਜੁੱਬੜ 'ਚ ਬੈਠਾ ਹੈ। ਹੁਣ ਦੇਖੀ ਪ੍ਰੋਬਲਮ ਕਿਵੇਂ ਕਰਦੀ ਹੈ ਮਾਨ ਤਾਂ।
ਕੋਈ ਦੁੱਧ ਮੰਗੀ ਜਾਂਦੀ ਆ। ਦੇ ਦੇ ਦੇ।
ਕੋਈ ਬਿਸਤਰੇ ਕਹਿੰਦਾ ਹੈ, ਤਾਂ ਇਹਨਾਂ ਦਾ ਵੀ ਹਨਾ, ਕੋਈ ਬਿਸਤਰੇ ਕਹਿੰਦਾ, ਕੋਈ ਜੁੱਬੜ ਕਹਿੰਦਾ, ਕੋਈ ਜੁੱਲੀਆਂ ਕਹਿੰਦਾ ਗਾ ਹਨਾ।
ਆ ਦੇ।
ਅੱਡੋ ਅੱਡ ਨਾ ਕਮੈਂਟ 'ਚ ਪੁੱਛ ਲਈ ਚਾਹੇ, ਜੁੱਲੀਆਂ ਕਹਿੰਦੇ ਨੇ ਕਿਸੇ ਪਤਾ ਨਹੀਂ ਕਿਹੜੇ ਏਰੀਏ 'ਚ ਕਹਿੰਦੇ
ਜੁੱਲੀ ਤਾਂ ਕੋਈ ਨਹੀਂ ਕਹਿੰਦਾ, ਜੁੱਬੜ ਤਾਂ ਕਹਿੰਦੇ ਨੇ।
ਉਹ ਜੁੱਲੀ ਤਾਂ ਲੀਰਾਂ ਦੀ ਹੁੰਦੀ ਆ, ਅੱਗੇ ਹੁੰਦੀ ਆ।
ਨੇ। ਨਹੀਂ, ਆਪਾਂ ਕਈ ਸਾਲ ਹੋ ਗਏ ਜੁੱਲੀ ਜੁੱਲੀਆਂ
ਜੁੱਲੀਆਂ ਤਾਂ ਉਹ ਨਹੀਂ ਹੁੰਦੀਆਂ ਜਿਹੜੇ ਝੋਪੜੀਆਂ 'ਚ ਰਹਿੰਦੇ ਨੇ।
ਨਾ, ਬਿਸਤਰੇ ਜੁੱਲੀਆਂ ਕਹਿੰਦੇ ਨੇਗੇ।
ਗੁੱਲੀ ਜੁੱਲੀ ਕੁੱਲੀ ਪਤਾ ਨੀ ਕਿੰਨੇ ਚੀਜ਼ਾਂ ਨੇ।
ਹਾਂ ਜੀ।
ਆ ਸਾਡਾ ਮੁੰਡਾ ਹੀ ਟਿਕਦਾ ਨਾ ਕਿਸੇ ਕੋਲੇ ਆਉਂਦਾ ਹੈਗਾ।
ਆਦੂ ਏ,
ਇਹ ਤਾਂ ਭਾਈ ਕਹਿੰਦਾ ਨਹੀਂ ਲੋਹੜੀ ਲੂੜੀ ਨੂੰ, ਇਹ ਤਾਂ ਕਹਿੰਦਾ ਨਹੀਂ ਅਦਰਕ ਨਾ
ਆਦੂ, ਓ ਆਦੂ।
ਕਹਿ ਮੇਰੇ ਵਿਆਹ ਤੇ ਆਇਓ ਸਾਰੇ।
ਹੀ।
ਲੋਹੜੀ ਵਾਲੇ ਫੰਕਸ਼ਨ ਤੇ ਹੈ।
ਫੇਰ ਫੇਰ ਤਾਂ ਕਹੇ ਵੱਡਾ ਹੋਇਆ, ਪਤਾ ਨਹੀਂ ਵਿਆਹ 'ਚ ਸੱਦੂਗਾ ਪਤਾ ਨਹੀਂ ਨਾ,
ਉਹ ਦੇਖੀ ਉਹ ਕੀ ਕਰਦੀ ਹੈ, ਕੀ ਕਰਦੀ ਹੈ ਮੰਤ?
ਹਨਾ।
ਕੀ ਖਾਣਾ ਹੈ?
ਗੱਲਾਂ ਕਰਦੀ ਆ ਮੈਂ।
ਗੱਲਾਂ ਕਰਦੀ ਹੈ।
ਫੋਨ ਤਾਂ ਦੇਖੀ ਨਹੀਂ, ਗੱਲਾਂ ਕਿਹੜੇ ਪਾਸੇ ਕਰਦੀ।
ਕੇਲਾ ਖਾਣਾ।
ਕੇਲਾ ਖਾਣਾ ਹੈ।
ਕੇਲਾ ਖਾਣਾ।
ਅੱਛਾ, ਕੇਲਾ ਖਾਣ।
ਮੈਂ ਕਿਤੇ ਕੇਲੇ ਹੁਣ ਸੇਬ ਤਾਂ ਪਿਆ ਬਈ, ਕੇਲਾ ਨਹੀਂ ਹੈਗਾ।
ਸੁੱਕੀ ਦਾ ਮੂੰਹ ਸੇਬ ਤਾਂ ਪਿਆ ਕੇਲੇ ਦਾ।
ਮੰਮੀ, ਸੇਬ ਲਿਆ ਦੋ।
ਸੇਬ ਤਾਂ ਪਏ ਨੇ, ਬਥੇਰੇ ਪਏ ਨੇ, ਕਿੱਦੇ ਦੇ ਪਏ ਨੇ।
ਤੇ ਗਦਾ ਕਿੱਡੀ ਹੋ ਜਾਂਦੀ ਭੇਡਾਂ, ਮੈਂ ਮੈਂ ਕਹਿੰਦੇ ਉਹ
ਉਹ ਕੇਲੇ ਨਾਲ ਸੱਚ ਕਿ ਲਿਆਵਾਂ? ਕੇਲਾ ਕੁੱਲਾ ਨਹੀਂ ਹੈਗਾ।
ਆਹ ਬਾਲ ਪੜਦੇ।
ਸੇਬ ਕੱਟ ਕੇ ਲਿਆ ਦੇ ਇਹਨਾਂ ਨੂੰ। ਮੋਬਾਈਲ ਧਰ।
ਲੈ, ਇਹ ਕੀ ਕਰਦਾ?
ਆਦੂ ਏ,
ਕੀ ਕਰਦਾ ਹੈ?
ਕੋਲ ਖਾ ਲਾ ਦੇ। ਖੰਡ ਕੋ ਖਾਣਾ।
ਮੰਮੀ, ਲਿਆ ਦੋ ਇਹਨੂੰ।
ਹਾਂ ਹਾਂ।
ਕੀ ਖਾਣਾ ਹੈ?
ਕੇਲੇ ਨਾਲ ਤਾਂ ਮਰਦੇ ਨਹੀਂ।
ਸੇਬ ਤਾਂ ਲਿਆ ਦੂੰਗੀ ਮੈਂ, ਸੇਬ ਲਿਆ ਲਿਆ ਕੇ ਦੇਵਾਂ ਹੁਣੀ ਖਾ ਲੈਣਗੇ ਦੁੱਧ ਤੋਂ ਪਹਿਲਾਂ। ਤੂੰ ਕੀ ਖਾਏਗਾ?
ਬਿੱਲੀ ਕੀ ਖਾਊ ਬਿੱਲੀ?
ਪਹਿਲੇ ਖਾਓਗੇ ਦੇਖੀ ਇੱਕ ਫਾੜੀ ਬਸ ਉਹ ਹੁਣ ਖਾਏ ਮੈਂ ਕੇਲਾ ਨਹੀਂ ਹੈਗਾ।
ਮੈਨੂੰ ਇਹ ਦੱਸ ਦੇ, ਦੋ ਚੀਰ ਕੇ ਲਿਆਵਾਂ ਕਿ ਇੱਕ?
ਹਾਂ, ਇੰਨੇ ਕੀ ਕਰਨੇ ਨੇ?
ਇੱਕੋ ਹੀ ਵਾਧੂ ਐ, ਤਾਂ ਫਾੜੀ ਲੈ ਲੈਣੀ।
ਇੱਕੋ ਵਾਧੂ ਆ।
ਦੋ ਤਾਂ ਲਿਆ ਦੇ, ਖਾ ਜਾਣਗੀਆਂ।
ਤੁਸੀਂ ਖਾਓਗੇ?
ਨੂਣ ਲਾ ਕੇ ਚੀਰ ਕੇ ਦੋ ਲਿਆ ਦੇ।
ਹਾਂ, ਉਹ ਦਾਦਾ ਆਉਂਦਾ।
ਨਾ, ਮੈਂ ਤਾਂ ਖਾਂਦਾ ਨਹੀਂ।
ਮਲਕੀਤ ਇੱਕੋ ਹੀ ਬਹੁਤ ਆ, ਵੱਡੇ ਵੱਡੇ ਨੇ ਪੁੱਤ, ਉਹੀ ਕਰੀ ਜਾਂਦੇ ਨੇ।
ਬਸ ਖਾਵਾਂਗੇ।
ਚੱਲ ਮੈਂ ਤਾਂ ਪਲੇਟ ਭਰ ਪਲੇਟ ਭਰ ਲਿਓ ਨੇ, ਧੋ ਕੇ ਚੀਰ ਕੇ ਕੋਈ ਮਰਜ਼ੀ ਖਾ ਲੈ।
ਬੀਬੀ ਤੈਨੂੰ ਕੀ ਲਿਆ ਦਿੰਦੇ? ਉਹ ਚੀਰ ਕੇ ਭਰ ਲਿਆ, ਲਿਆ ਦੇ, ਖਾ ਲੈਣ ਦੇ।
ਟੋਪੀ ਲਾ ਲਈ, ਠੰਡ ਲੱਗੂਗੀ।
ਨੀ ਮੇਰਾ ਮਗਰੂ ਹੈ।
ਇਹਦੇ ਜੂੜਾ ਕਰਾਂਗੇ ਦੇਖੀ। ਜੂੜਾ ਇਹ ਪੜਤਾ ਕੇ ਬੰਨਾਂਗੇ।
ਪਟਕਾ ਅਹ, ਇੱਥੇ ਨਾ ਉਹ ਆਲੂ ਨਹੀਂ, ਉਹਦਾ
ਗੰਡਾ ਕਰਕੇ ਆਲੂ।
ਲੀਰਾਂ ਦਾ ਬਣਾ।
ਆਪਣੀ ਸੂਤੀ ਲੀਰ ਦਾ ਇੰਨੂ ਜਿਹਾ ਕਰਕੇ ਇੱਥੇ ਧਰ ਦਿਓ। ਆਲੂ ਤਾਂ ਫਿਰ ਸਿਰ ਤੇ ਚੁਭੂਗਾ, ਗੰਡਾ ਵੀ ਚੁਭੂ। ਆਏ ਸੂਤੀ ਕਰਕੇ ਫਿਰ ਗੰਡਾ
<laughs> ਗੰਡਾ ਵੀ ਚੁਬੂ ਵਿਚਾਰੇ ਦੇ।
ਹਾਂ, ਲੀਰ ਤੇ ਜੁਬਣੇ।
ਲੀਰ ਨਾ, ਸੂਤੀ ਸੂਤੀ ਲੀਰ ਇੱਥੇ ਐ ਬੰਨ ਕੇ ਇੱਥੇ
ਬੀਬੀ, ਇੱਕ ਨਾਨਕੀ ਗੰਡਾ ਹੁੰਦਾ ਸੀ ਨਾ, ਮਰ ਗਿਆ ਤਾਂ।
ਹਾਂ ਹਨਾ, ਦੁੱਧ ਲੈ ਜਾਂਦਾ ਹੁੰਦਾ ਉਹਨਾਂ ਦੇ ਮੋਟਾ ਜਿਹਾ ਗੰਡਾ।
ਹਾਂ, ਉਹ ਅੱਧਾ ਪਾਣੀ ਅੱਧਾ ਦੁੱਧ ਪਾ ਦਿੰਦੇ ਉਹਨੂੰ।
ਆਵਣੀ ਮੁੰਡੇ ਦਾ ਸਿਰ ਗਿੱਲਾ ਹੋਇਆ ਪਿਆ ਮੇਰੇ ਨਾਲ।
ਹੋਰ ਕੱਚੀ ਲੱਸੀ ਪਾਈ ਦਾ ਗੰਡਾ।
ਉਹਨੂੰ ਕਰਕੇ ਦੋ ਕਿਤ ਮਾਰ ਕੇ ਦੋ ਕੁ ਧਾਰਾਂ ਜੀਆਂ
ਆਲੂ ਤੇ
ਬਾਲਾ ਹੁੰਦਾ ਨਾ ਤਾਂ।
ਤੇ ਭਰ ਕੇ ਨਲਕੇ ਤੋਂ ਬਾਲਟੀ, ਕਹਿੰਦੇ ਅੱਠ ਲੀਟਰ ਹੋ ਗਿਆ ਸਾਡਾ। ਗੰਡੇ ਨੂੰ ਵਹੀਂ ਪਾਉਂਦੇ,
ਗੰਡਾ ਉਹ ਆਈ ਜਾ ਵੱਡਾ, ਉਹ ਤੋਂ ਪਹਿਲਾਂ ਤਾਂ ਸਾਈਕਲ ਤੇ ਆਉਂਦਾ ਨਾ, ਇੰਨਾ ਮੋਟਾ ਸੀ ਉਹ।
ਉਹਨੂੰ ਪਾਣੀ ਵੀ ਪਾਈ ਜਾਂਦੇ। ਹੂੰ ਹੂੰ
ਤੇ ਫਿਰ ਨਹੀਂ ਦੁਖਦਾ।
ਦੱਸ ਦੇ, ਕਹਿੰਦੀ ਇੰਨਾ ਉੱਚੀ ਬੋਲਦੇ, ਤੇਰਾ ਸਿਰ ਨਹੀਂ ਦੁਖਦਾ
ਹੌਲੀ ਬੋਲ ਤੂੰ।
ਕੌਣ ਹੌਲੀ ਬੋਲਣ ਦਾ ਕੀ ਮਤਲਬ?
ਤੇਰਾ?
ਹਾਂ, ਭਰਾਵਾ ਬਾਹਲਾ ਉੱਚਾ ਬੋਲਦਾ।
ਕੋਈ ਸ਼ੇਰ ਨਹੀਂ ਦੁਖਦਾ।
ਸਪੀਕਰ।
ਕਿਹੜਾ ਦਾ ਹੈ? ਉੱਥੋਂ ਆਰਡਰ ਕੀਤਾ, ਆਊਗਾ ਕੱਲ ਤੱਕ ਪਹੁੰਚੂਗਾ।
ਆ ਦੇਖੀ ਇੱਧਰ ਚੱਕ।
ਆਹ ਕੌਲੀ ਜੀ ਫੜਾ ਦੋ ਮੈਨੂੰ ਗਲਾਸ।
ਦੇਖ ਲੈ ਇੱਧਰ, ਇਹਨੂੰ ਸਿਰਕਾ ਲਾ ਕੇ ਫ- ਫਾੜੀ ਦੇ ਦੇ। ਸਿਰਕਾ ਲਾ ਕੇ।
ਸਿਰਕਾ ਲਾ ਕੇ ਦੇ ਮੈਨੂੰ।
ਲੈ ਇਹ ਛਿਲਕੇ ਪਾ ਦੀ।
ਇਹ ਰੋਜ਼ ਖਾਂਦਾ ਇਹ ਜਿਹੇ ਵੇਲੇ।
ਚਾਹ ਪਿਆਉਣਾ ਇਹਨਾਂ ਦਾ।
ਹੁਣ ਮੇਰੇ ਖਾਲੀ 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 ਖਾਲੀ।
ਦੇਖੀ ਕਿਵੇਂ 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 ਤਿਆਰ ਹੁੰਦਾ, ਦੇਖੀ ਦੇਖੀ ਦੇਖੀ।
ਇਹ ਰੋਜ਼ ਖਾਂਦਾ ਇਹ ਜਿਹੇ ਵੇਲੇ।
ਨਾ।
ਹੁਣ ਆਪਾਂ ਮਾਰਦੇ ਆਂ ਗੱਲਾਂ ਨੇ, ਕਰਦੇ ਆਂ ਚੁਗਲੀਆਂ। ਜਿਨ੍ਹਾਂ ਨੇ ਚੁਗਲੀਆਂ ਕਰਨੀਆਂ ਨੇ ਉਹਨਾਂ ਨੇ ਚੁਗਲੀਆਂ ਕਰਾਂਗੇ, ਜਿਹਨੇ ਗੱਲਾਂ ਕਰਨੀਆਂ ਨੇ ਅਸੀਂ ਗੱਲਾਂ ਕਰਾਂਗੇ।
ਆਏ।
ਆਪਾਂ ਮਿਲਾਂਗੇ ਕੱਲ ਨੂੰ ਕਿਸੇ ਸੋਹਣੇ ਜਿਹੇ ਨਵੇਂ ਬਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਬਿਨ ਸਬਸਕ੍ਰਾਈਬਰ ਮੇਰੇ ਭੈਣਾਂ ਵੀਰ ਦੇਖਦੇ ਨੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ।
ਤੂੰ ਗਈ ਬੜਾ ਸੋਹਣਾ ਕਰ।
ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰੋ। ਮਿਲਾਂਗੇ ਕੱਲ ਨੂੰ।
ਦੇਖਾਂ ਮੈਂ।
ਵਾਹਿਗੁਰੂ ਜੀ ਕਾ ਖਾਲਸਾ।